ਚਟਨੀ ਨਾਲ ਖਾਣੇ ਦਾ ਸਵਾਦ ਦੁੱਗਣਾ ਹੋ ਜਾਂਦਾ। ਤੇ ਅੱਜ ਮੈਂ ਇੱਥੇ ਛੇ ਚਟਨੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਕੁਝ ਕੁ ਚਟਨੀਆਂ ਨੂੰ ਤਾਂ ਆਪਾਂ ਕੁਝ ਸਮੇਂ ਦੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਤਾਂ ਆਓ ਫਿਰ ਦੇਖਦੇ ਹਾਂ ਇਹ ਚਟਨੀਆਂ ਮੈਂ ਕਿਵੇਂ ਕਿਵੇਂ ਤਿਆਰ ਕੀਤੀਆਂ ਨੇ। ਸਭ ਤੋਂ ਪਹਿਲਾਂ ਬਣਾਵਾਂਗੇ ਆਪਾਂ ਮੂੰਗਰਿਆਂ ਦੀ ਚਟਨੀ। ਇੱਥੇ ਮੈਂ ਮੂੰਗਰਿਆਂ ਦੀ ਇੱਕ ਗੁੱਛੀ ਲਈ ਹੈ ਤੇ ਇਹਨਾਂ ਨੂੰ ਧੋ ਕੇ ਕੱਟ ਲਿਆ ਤੇ ਹੁਣ ਦੌਰੀ ਵਿੱਚ ਚਾਰ ਮਿਰਚਾਂ ਨੂੰ ਅੱਧਾ ਅੱਧਾ ਕਰਕੇ ਆਪਾਂ ਪਾ ਦਿੱਤਾ ਤੇ ਨਾਲ ਹੀ ਪਾ ਦਿੱਤਾ ਅੱਧਾ ਚਮਚ ਨਮਕ। ਹੁਣ ਇਹਨਾਂ ਨੂੰ ਡੰਡੇ ਦੇ ਨਾਲ ਚੰਗੀ ਤਰ੍ਹਾਂ ਕੁੱਟ ਲੈਣਾ। ਨਮਕ ਦੇ ਨਾਲ ਮਿਰਚਾਂ ਬਹੁਤ ਵਧੀਆ ਕੁੱਟੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਆਪਾਂ ਮੂੰਗਰੇ ਪਾ ਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਕੁੱਟਾਂਗੇ। ਸਾਰੇ ਮੂੰਗਰਿਆਂ ਨੂੰ ਕੁੱਟਣ ਤੋਂ ਬਾਅਦ ਇਹਦੇ ਵਿੱਚ ਧਨੀਆ ਪਾ ਦਿਆਂਗੇ। ਇੱਥੇ ਮੈਂ ਧਨੀਆ ਕੱਟ ਕੇ ਪਾਇਆ ਤੇ ਇਹਨੂੰ ਵੀ ਆਪਾਂ ਕੁੱਟ ਲੈਣਾ। ਜਦੋਂ ਸਾਰੀ ਚਟਨੀ ਕੁੱਟੀ ਗਈ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਨਿਚੋੜਾਂਗੇ ਨਿੰਬੂ। ਥੋੜ੍ਹਾ ਜਿਹਾ ਨਿੰਬੂ ਨਿਚੋੜਨ ਤੋਂ ਬਾਅਦ ਇਹਨੂੰ ਆਪਾਂ ਕੱਢ ਲਵਾਂਗੇ ਤੇ ਮੂੰਗਰਿਆਂ ਦੀ ਚਟਪਟੀ ਹਾਜ਼ਮੇਦਾਰ ਚਟਨੀ ਬਿਲਕੁਲ ਤਿਆਰ ਹੈ ਜੀ। ਇਹਨੂੰ ਆਪਾਂ ਪਰੌਂਠਿਆਂ ਦੇ ਨਾਲ ਖਾ ਸਕਦੇ ਹਾਂ। ਇਹਨੂੰ ਆਪਾਂ ਸਟੋਰ ਨਹੀਂ ਕਰਨਾ, ਇਹਨੂੰ ਨਾਲ ਦੀ ਨਾਲ ਹੀ ਖਾਵਾਂਗੇ। ਤੇ ਹੁਣ ਆਪਾਂ ਬਣਾਵਾਂਗੇ ਔਲਿਆਂ ਦੀ ਚਟਨੀ। ਔਲਿਆਂ ਦਾ ਸੀਜ਼ਨ ਚੱਲ ਰਿਹਾ ਤੇ ਇਸ ਸੀਜ਼ਨ ਵਿੱਚ ਹੀ ਔਲੇ ਆਉਂਦੇ ਨੇ ਤੇ ਇਹਨਾਂ ਨੂੰ ਜ਼ਰੂਰ ਕਿਸੇ ਨਾ ਕਿਸੇ ਰੂਪ ਵਿੱਚ ਖਾਣਾ ਚਾਹੀਦਾ, ਚਾਹੇ ਅਚਾਰ ਦੇ ਰੂਪ ਵਿੱਚ ਖਾਈਏ, ਚਾਹੇ ਮੁਰੱਬੇ ਦੇ ਰੂਪ ਵਿੱਚ, ਚਾਹੇ ਖਾਈਏ ਚਟਨੀਆਂ। ਜਿਸ ਤਰ੍ਹਾਂ ਵੀ ਹੋਵੇ ਆਪਾਂ ਨੂੰ ਔਲਾ ਜ਼ਰੂਰ ਹੀ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਤੇ ਇੱਥੇ ਮੈਂ ਚਾਰ ਔਲੇ ਲਏ ਨੇ, ਇਹਨਾਂ ਨੂੰ ਕੱਟ ਕੇ ਸਿੱਧਾ ਹੀ ਮਿਕਸਰ ਜਾਰ ਵਿੱਚ ਪਾ ਰਹੀ ਹਾਂ। ਤੇ ਹੁਣ ਇਹਦੇ ਵਿੱਚ ਪਾ ਦਿਆਂਗੇ ਹਰੀਆਂ ਮਿਰਚਾਂ। ਤਿੰਨ ਇੱਥੇ ਮੈਂ ਹਰੀਆਂ ਮਿਰਚਾਂ ਲਈਆਂ ਨੇ, ਤੁਸੀਂ ਹਰੀਆਂ ਮਿਰਚਾਂ ਆਪਣੇ ਟੇਸਟ ਦੇ ਅਕੋਰਡਿੰਗ ਲੈ ਸਕਦੇ ਹੋ। ਤੇ ਨਾਲ ਹੀ ਛੋਟਾ ਜਿਹਾ ਟੁਕੜਾ ਅਦਰਕ ਦਾ ਲਿਆ ਏ ਤੇ ਧਨੀਆ ਲਿਆ ਏ। ਸਾਰੀਆਂ ਚੀਜ਼ਾਂ ਨੂੰ ਕੱਟ ਕੇ ਹੁਣ ਇਹਦੇ ਵਿੱਚ ਪਾ ਦਿਆਂਗੇ ਥੋੜ੍ਹਾ ਜਿਹਾ ਕਾਲਾ ਨਮਕ, ਥੋੜ੍ਹਾ ਜਿਹਾ ਸੇਂਧਾ ਨਮਕ ਤੇ ਥੋੜ੍ਹੀ ਜਿਹੀ ਮੈਂ ਇੱਥੇ ਲਾਲ ਮਿਰਚ ਵੀ ਪਾਈ ਏ, ਤੁਸੀਂ ਪਾਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਤੇ ਹੁਣ ਇਹ ਸਾਰੇ ਸਮਾਨ ਨੂੰ ਮਿਕਸ ਕਰ ਲਵਾਂਗੇ ਤੇ ਲਓ ਜੀ, ਆਪਣੀ ਔਲੇ ਦੀ ਚਟਨੀ ਤਿਆਰ। ਇਹਨੂੰ ਬਣਾ ਕੇ ਦੋ ਤਿੰਨ ਦਿਨਾਂ ਲਈ ਫਰਿੱਜ ਵਿੱਚ ਸਟੋਰ ਕਰ ਸਕਦੇ ਹਾਂ। ਹੁਣ ਆਪਾਂ ਬਣਾਵਾਂਗੇ ਬੇਰਾਂ ਦੀ ਚਟਨੀ। ਬੇਰਾਂ ਦੀ ਚਟਨੀ ਵੀ ਬਹੁਤ ਸਵਾਦ ਬਣਦੀ ਹੈ। ਸਭ ਤੋਂ ਪਹਿਲਾਂ ਬੇਰਾਂ ਨੂੰ ਕੁੱਟ ਕੇ ਇਹਨਾਂ ਦੇ ਬੀਜ ਕੱਢ ਲੈਣੇ ਨੇ। ਇਸ ਤੋਂ ਬਾਅਦ ਆਪਾਂ ਦੌਰੀ ਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ। ਇੱਥੇ ਮੈਂ ਦੋ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਕੁੱਟ ਲਿਆ ਤੇ ਨਾਲ ਹੀ ਅਦਰਕ ਨੂੰ ਪਾ ਕੇ ਇਹਨੂੰ ਵੀ ਕੁੱਟ ਰਹੀ ਹਾਂ। ਹੁਣ ਜਿਹੜੀਆਂ ਬੇਰਾਂ ਦੀਆਂ ਗਿਟਕਾਂ ਕੱਢ ਦਿੱਤੀਆਂ ਸੀ, ਇਹਨਾਂ ਨੂੰ ਆਪਾਂ ਵਿੱਚ ਪਾ ਕੇ ਕੁੱਟ ਲਵਾਂਗੇ ਤੇ ਨਾਲ ਹੀ ਪਾਵਾਂਗੇ ਧਨੀਆ, ਇਹਨੂੰ ਵੀ ਆਪਾਂ ਕੁੱਟ ਲੈਣਾ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਰਗੜ ਲੈਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਕਾਲਾ ਨਮਕ, ਕਾਲੀ ਮਿਰਚ, ਭੁੰਨਿਆ ਜੀਰਾ ਤੇ ਗੁੜ। ਇਹ ਚੀਜ਼ਾਂ ਨੂੰ ਪਾ ਕੇ ਇੱਕ ਵਾਰੀ ਫਿਰ ਤੋਂ ਇਹਨੂੰ ਆਪਾਂ ਕੁੱਟਾਂਗੇ ਤੇ ਰਗੜਾਂਗੇ। ਇਸ ਚਟਨੀ ਨੂੰ ਵੀ ਬਣਾ ਕੇ ਸਟੋਰ ਨਹੀਂ ਕਰਨਾ, ਨਾਲ ਦੀ ਨਾਲ ਹੀ ਬਣਾ ਕੇ ਇਹਨੂੰ ਸਰਵ ਕਰ ਦੇਣਾ। ਤੇ ਐਂਡ ਵਿੱਚ ਪਾਵਾਂਗੇ ਆਪਾਂ ਨਿੰਬੂ। ਨਿੰਬੂ ਪਾ ਕੇ ਚਟਨੀ ਖਾਣ ਲਈ ਤਿਆਰ ਏ। ਲਓ ਜੀ, ਬੇਰਾਂ ਦੀ ਖੱਟੀ ਮਿੱਠੀ ਚਟਨੀ ਬਣ ਕੇ ਰੈਡੀ ਏ। ਇਹਨੂੰ ਆਪਾਂ ਪਰੌਂਠਿਆਂ ਨਾਲ ਖਾ ਸਕਦੇ ਹਾਂ। ਹੁਣ ਆਪਾਂ ਬਣਾਵਾਂਗੇ ਧਨੀਏ ਪੁਦੀਨੇ ਦੀ ਚਟਨੀ। ਤੇ ਇਹਨੂੰ ਬਣਾਉਣ ਦੇ ਲਈ ਮੈਂ ਇੱਥੇ ਇੱਕ ਗੁੱਛੀ ਧਨੀਆ ਲਿਆ ਤੇ ਨਾਲ ਹੀ ਇੰਨਾ ਹੀ ਲੈ ਲਿਆ ਪੁਦੀਨਾ, ਥੋੜ੍ਹਾ ਜਿਹਾ ਪਾਇਆ ਲਸਣ, ਥੋੜ੍ਹਾ ਜਿਹਾ ਅਦਰਕ ਤੇ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਥੋੜ੍ਹੇ ਜਿਹੇ ਜ਼ਿਆਦਾ ਪਾਣੀਆਂ ਨੇ। ਤੇ ਨਾਲ ਹੀ ਪਾ ਦਿੱਤਾ ਥੋੜ੍ਹਾ ਜਿਹਾ ਜੀਰਾ, ਗਰਮ ਮਸਾਲਾ, ਕਾਜੂ, ਨਿੰਬੂ ਦਾ ਰਸ ਤੇ ਬਰਫ਼ ਪਾਈ ਹੈ ਤਾਂ ਜੋ ਉਹਦਾ ਰੰਗ ਜਿਹੜਾ ਨਾ ਉਹ ਹਰਾ ਹੀ ਰਵੇ। ਤੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਲਓ ਜੀ, ਇਹ ਚਟਨੀ ਆਪਣੀ ਬਣ ਕੇ ਰੈਡੀ ਹੋ ਗਈ ਏ। ਇਹ ਆਪਾਂ ਪਕੌੜਿਆਂ ਦੇ ਨਾਲ ਖਾ ਸਕਦੇ ਹਾਂ, ਕੋਈ ਵੀ ਆਪਾਂ ਸਨੈਕ ਖਾਣਾ ਹੋਵੇ ਉਹਦੇ ਨਾਲ ਆਪਾਂ ਇਹ ਖਾ ਸਕਦੇ ਹਾਂ, ਬਹੁਤ ਸਵਾਦ ਲੱਗਦੀ ਏ। ਤੇ ਇਹਨੂੰ ਆਪਾਂ ਸਟੋਰ ਕਰ ਸਕਦੇ ਹਾਂ ਨੌ ਤੋਂ ਦਸ ਦਿਨਾਂ ਲਈ ਫਰਿੱਜ ਦੇ ਵਿੱਚ। ਜਦੋਂ ਵੀ ਆਪਾਂ ਕੋਈ ਸਨੈਕ ਬਣਾਵਾਂਗੇ, ਇਸ ਚਟਨੀ ਨੂੰ ਆਪਾਂ ਯੂਜ਼ ਕਰ ਸਕਦੇ ਹਾਂ। ਹੁਣ ਆਪਾਂ ਬਣਾਵਾਂਗੇ ਅੰਬਾਂ ਦੀ ਚਟਨੀ। ਜਦੋਂ ਅੰਬਾਂ ਦਾ ਸੀਜ਼ਨ ਹੋਵੇ ਤਾਂ ਇਹ ਵਾਲੀ ਚਟਨੀ ਜ਼ਰੂਰ ਹੀ ਬਣਾ ਕੇ ਰੱਖ ਲੈਣੀ ਚਾਹੀਦੀ ਹੈ, ਕਿਉਂਕਿ ਇਹ ਚਟਨੀ ਲੰਬਾ ਚੱਲਦੀ ਹੈ ਤੇ ਅੰਬਾਂ ਦਾ ਸੀਜ਼ਨ ਤੇ ਥੋੜ੍ਹੇ ਸਮੇਂ ਲਈ ਆਉਂਦਾ। ਤੇ ਇੱਥੇ ਮੈਂ ਅੰਬ ਲਏ ਨੇ ਇੱਕ ਕਿੱਲੋ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਲਿਆ। ਹੁਣ ਇਹਦੇ ਵਿੱਚ ਅੱਠ ਸੌ ਗ੍ਰਾਮ ਪਾ ਦਿੱਤਾ ਗੁੜ ਤੇ ਇਹਨੂੰ ਆਪਾਂ ਥੋੜ੍ਹੇ ਚਿਰ ਲਈ ਬਾਹਰ ਹੀ ਰੱਖਿਆ ਸੀ। ਇਸ ਤੋਂ ਬਾਅਦ ਜਦੋਂ ਇਹਨੇ ਪਾਣੀ ਛੱਡ ਦਿੱਤਾ ਤੇ ਹੁਣ ਇਹਨੂੰ ਗੈਸ ਦੇ ਉੱਪਰ ਰੱਖਾਂਗੇ ਤੇ ਹੁਣ ਮੱਠਾ ਗੈਸ ਕਰਕੇ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਰਿੰਨ੍ਹਦੇ ਰਹਿਣਾ। ਥੋੜ੍ਹਾ ਚਿਰ ਪਕਾਉਣ ਤੋਂ ਬਾਅਦ ਇਹਦੇ ਵਿੱਚ ਮਸਾਲੇ ਪਾ ਦਿਆਂਗੇ ਜਿਹੜੇ ਸਕਰੀਨ ਉੱਤੇ ਦਿੱਤੇ ਗਏ ਨੇ, ਤੇ ਸਾਰੇ ਮਸਾਲੇ ਪਾ ਕੇ ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ ਤੇ ਇਸੇ ਤਰ੍ਹਾਂ ਹੀ ਘੱਟ ਸੇਕ ਦੇ ਉੱਤੇ ਆਪਾਂ ਇਹਨੂੰ ਪਕਾਉਂਦੇ ਰਹਿਣਾ। ਜਦੋਂ ਗਾੜਾ ਹੋਣ ਲੱਗਿਆ ਤਾਂ ਇਹਨੂੰ ਥੋੜ੍ਹਾ ਜਿਹਾ ਆਪਾਂ ਚੈੱਕ ਕਰ ਲਵਾਂਗੇ। ਇੱਕ ਤਾਰ ਬਣ ਗਈ ਤਾਂ ਸਮਝ ਲਓ ਚਟਨੀ ਤਿਆਰ ਹੈ। ਸਭ ਤੋਂ ਐਂਡ ਵਿੱਚ ਆਪਾਂ ਪਾਵਾਂਗੇ ਇਲਾਇਚੀ ਪਾਊਡਰ ਤੇ ਹੁਣ ਆਪਾਂ ਗੈਸ ਬੰਦ ਕਰ ਦਿਆਂਗੇ ਤੇ ਠੰਡਾ ਹੋਣ ਤੋਂ ਬਾਅਦ ਇਹ ਚਟਨੀ ਬਣ ਕੇ ਤਿਆਰ ਹੈ। ਤੇ ਇਸ ਚਟਨੀ ਨੂੰ ਆਪਾਂ ਸਟੋਰ ਕਰ ਲਵਾਂਗੇ ਤੇ ਇਹ ਚਟਨੀ ਆਪਾਂ ਸਾਰਾ ਸਾਲ ਖਾ ਸਕਦੇ ਹਾਂ। ਇਹ ਖੱਟੀ ਮਿੱਠੀ ਚਟਨੀ ਰੋਟੀ ਨਾਲ, ਪਰੌਂਠੇ ਨਾਲ ਬਹੁਤ ਸਵਾਦ ਲੱਗਦੀ ਹੈ ਤੇ ਬੱਚੇ ਇਹਨੂੰ ਬਹੁਤ ਪਸੰਦ ਕਰਦੇ ਨੇ। ਹੁਣ ਆਪਾਂ ਬਣਾਵਾਂਗੇ ਫਟਾਫਟ ਵਾਲੀ ਇਮਲੀ ਦੀ ਚਟਨੀ। ਫਟਾਫਟ ਵਾਲੀ ਇਸ ਲਈ ਕਿਉਂਕਿ ਇਹਨੂੰ ਪਕਾਉਣਾ ਨਹੀਂ, ਇਹਨੂੰ ਆਪਾਂ ਇਸੇ ਤਰ੍ਹਾਂ ਹੀ ਬਣਾਵਾਂਗੇ। ਇੱਥੇ ਮੈਂ ਸੌ ਗ੍ਰਾਮ ਇਮਲੀ ਨੂੰ ਧੋ ਕੇ ਇਹਦੇ ਵਿੱਚ ਇੱਕ ਕੱਪ ਪਾਣੀ ਪਾ ਕੇ ਵੀਹ ਮਿੰਟ ਲਈ ਭਿੱਜਣਾ ਰੱਖ ਦਿੱਤਾ ਸੀ। ਵੀਹ ਮਿੰਟ ਬਾਅਦ ਆਪਾਂ ਇਹਨਾਂ ਨੂੰ ਛਾਣਨੀ ਦੇ ਨਾਲ ਚੰਗੀ ਤਰ੍ਹਾਂ ਛਾਣ ਲੈਣਾ ਤੇ ਇਹਦੇ ਵਿੱਚ ਪਾ ਦਿਆਂਗੇ ਗੁੜ। ਗੁੜ ਇੱਥੇ ਮੈਂ ਤਿੰਨ ਚਮਚ ਲਿਆ ਏ। ਗੁੜ ਨੂੰ ਪਾ ਕੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਗੁੜ ਮਿਕਸ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਿਆਂਗੇ ਇੱਕ ਪਿਆਜ਼ ਕੱਟਿਆ ਹੋਇਆ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲੈਣਾ। ਇਸੇ ਤਰ੍ਹਾਂ ਹੀ ਉਬਲਿਆ ਆਲੂ ਵੀ ਬਰੀਕ ਬਰੀਕ ਹੀ ਕੱਟ ਲੈਣਾ। ਨਾਲ ਹੀ ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਕਾਲਾ ਨਮਕ, ਥੋੜ੍ਹਾ ਜਿਹਾ ਸਫੇਦ ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਤੇ ਥੋੜ੍ਹੇ ਜਿਹੇ ਇਹਦੇ ਵਿੱਚ ਚਿੱਲੀ ਫਲੈਕਸ ਵੀ ਮੈਂ ਪਾਏ ਨੇ ਤੇ ਸਾਰੇ ਸਮਾਨ ਨੂੰ ਮਿਕਸ ਕਰ ਲੈਣਾ। ਇਹ ਚਟਨੀ ਬਹੁਤ ਸਵਾਦ ਲੱਗਦੀ, ਭਾਵੇਂ ਰੋਟੀ ਨਾਲ ਖਾਓ ਤੇ ਭਾਵੇਂ ਪਕੌੜਿਆਂ ਦੇ ਨਾਲ। ਹੁਣ ਆਪਾਂ ਬਣਾਵਾਂਗੇ ਲਸਣ ਦੀ ਚਟਨੀ। ਲਸਣ ਦੀ ਚਟਨੀ ਬਣਾਉਣ ਲਈ ਦੋ ਚਮਚ ਕਸ਼ਮੀਰੀ ਲਾਲ ਮਿਰਚਾਂ ਨੂੰ ਵੀਹ ਮਿੰਟ ਲਈ ਭਿਉਂ ਕੇ ਮੈਂ ਰੱਖ ਦਿੱਤਾ ਤੇ ਨਾਲ ਹੀ ਲਸਣ ਛਿੱਲ ਲਿਆ ਇੱਕ ਕੌਲੀ। ਹੁਣ ਇੱਕ ਮਿਕਸਰ ਜਾਰ ਦੇ ਵਿੱਚ ਇਹ ਲਾਲ ਮਿਰਚਾਂ ਦਾ ਪੇਸਟ ਤੇ ਲਸਣ ਤੇ ਨਾਲ ਹੀ ਨਮਕ ਪਾ ਕੇ ਆਪਾਂ ਇਹਨੂੰ ਮਿਕਸ ਕਰ ਲੈਣਾ ਤੇ ਇਸ ਤੋਂ ਬਾਅਦ ਤੜਕੇਦਾਨੀ ਵਿੱਚ ਦੇਸੀ ਘਿਓ ਪਾ ਕੇ ਨਾਲ ਹੀ ਪਾ ਕੇ ਜੀਰਾ, ਇਸ ਚਟਨੀ ਨੂੰ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨੂੰ ਭੁੰਨਾਂਗੇ। ਜਦੋਂ ਇਸ ਚਟਨੀ ਨੇ ਘਿਓ ਛੱਡ ਦਿੱਤਾ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਦਹੀਂ ਨੂੰ ਪਹਿਲਾਂ ਚੰਗੀ ਤਰ੍ਹਾਂ ਫੈਂਟ ਲੈਣਾ, ਦੋ ਤਿੰਨ ਚਮਚ ਦਹੀਂ ਲੈਣਾ, ਉਹਨੂੰ ਫੈਂਟਾਂਗੇ ਤੇ ਇਹਦੇ ਵਿੱਚ ਪਾ ਦਿਆਂਗੇ। ਜਦੋਂ ਆਪਾਂ ਦਹੀਂ ਪਾ ਦਿੱਤਾ ਤੇ ਇਸ ਤੋਂ ਬਾਅਦ ਫਿਰ ਆਪਾਂ ਭੁੰਨਾਂਗੇ ਤੇ ਘਿਓ ਛੱਡਣ ਤੱਕ ਇਹ ਚਟਨੀ ਬਣ ਕੇ ਤਿਆਰ ਹੋ ਜਾਣੀ ਹੈ। ਤੇ ਲਓ ਜੀ, ਇਹ ਵੀ ਚਟਨੀ ਬਣ ਕੇ ਤਿਆਰ ਹੈ ਤੇ ਇਹਨੂੰ ਵੀ ਆਪਾਂ ਹਫ਼ਤੇ ਦਸ ਦਿਨਾਂ ਦੇ ਲਈ ਖਾ ਸਕਦੇ ਹਾਂ ਫਰਿੱਜ ਵਿੱਚ ਰੱਖ ਕੇ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।